ਸੂਬੇ ਭਰ ਦੇ ਵਿੱਚ ਲੁੱਟ ਖੋਹ ਦੀਆਂ ਘਟਨਾਵਾਂ ਦੇ ਵਿੱਚ ਲਗਾਤਾਰ ਵਾਧਾ ਹੁੰਦਾ ਜਾ ਰਿਹਾ ਹੈ, ਪਰ ਇਹਨਾਂ ਨੂੰ ਠੱਲ ਪਾਉਣ ਦੇ ਲਈ ਲਗਾਤਾਰ ਯਤਨ ਵੀ ਕੀਤੇ ਜਾ ਰਹੇ ਨੇ। ਰਾਜਪੁਰਾ ਸ਼ਹਿਰ ਦੀ ਗੱਲ ਕਰਦੇ ਹਾਂ, ਜਿੱਥੇ ਰਾਜਪੁਰਾ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ। ਰਾਜਪੁਰਾ ਪੁਲਿਸ ਦੇ ਵੱਲੋਂ ਲੁੱਟ ਖੋਹ ਕਰਨ ਵਾਲੇ ਇੰਟਰਸਟੇਟ ਗੈਂਗ ਦੇ ਪੰਜ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਦੇ ਪਾਸੋਂ ਤਿੰਨ ਦੇਸੀ ਪਿਸਟਲ ਬੱਤੀ ਬੋਰ ਸਮੇਤ ਚਾਰ ਮੈਗਜ਼ੀਨ ਅਤੇ ਉੱਨੀ ਜਿੰਦਾ ਕਾਰਤੂਸ, ਇੱਕ ਕਮਾਣੀਦਾਰ ਚਾਕੂ ਅਤੇ ਇੱਕ ਕਾਰ ਵੀ ਬਰਾਮਦ ਕੀਤੀ ਗਈ ਹੈ। ਹਾਲਾਂਕਿ ਇਸੇ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਕਾਰ ਬਰਾਮਦ ਕੀਤੀ ਗਈ ਹੈ, ਉਹ ਜਾਲੀ ਨੰਬਰ ਵਾਲੀ ਕਾਰ ਸੀ। ਸੋ ਇਸੇ ਦੌਰਾਨ ਪੁਲਿਸ ਅਧਿਕਾਰੀ ਨੇ ਇਸ ਸੰਬੰਧੀ ਜ਼ਿਆਦਾ ਜਾਣਕਾਰੀ ਦਿੰਦੇ ਹੋਏ ਕੀ ਕੁਝ ਦੱਸਿਆ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਪੀ ਪਟਿਆਲਾ ਜੀ ਦੀ ਯੋਗ ਰਹਿਨੁਮਾਈ ਦੇ ਅੰਡਰ ਜੋ ਪਟਿਆਲਾ ਪੁਲਿਸ ਨੇ ਅਪਰਾਧੀਆਂ ਦੇ ਖਿਲਾਫ ਮੁਹਿੰਮ ਛੇੜੀ ਹੋਈ ਹੈ, ਉਹਦੇ 'ਚ ਇੱਕ ਵੱਡੀ ਕਾਮਯਾਬੀ ਰਾਜਪੁਰਾ ਪੁਲਿਸ ਨੂੰ ਮਿਲੀ, ਜਦੋਂ ਇਹਨਾਂ ਨੇ ਇੱਕ ਇੰਟਰਸਟੇਟ ਗੈਂਗ, ਜਿਹੜਾ ਬੜਾ ਨੋਟੋਰੀਅਸ ਗੈਂਗ ਜਿਹੜਾ ਹੈਗਾ, ਆਪਾਂ ਰਾਜਪੁਰਾ ਪੁਲਿਸ ਨੇ ਇੱਕ ਕਾਬੂ ਕੀਤਾ, ਜਿਹੜਾ ਕਿ ਦਿੱਲੀ, ਯੂਪੀ, ਉੱਤਰਾਖੰਡ, ਹਰਿਆਣਾ ਤੇ ਪੰਜਾਬ ਦੇ ਵਿੱਚ ਸਰਗਰਮ ਸੀਗਾ, ਐਕਟਿਵ ਸੀਗਾ। ਤੇ ਇੱਥੇ ਇਹਨਾਂ ਦੀਆਂ ਕਾਫੀ ਵਾਰਦਾਤਾਂ ਜਿਹੜੀਆਂ ਹੈਗੀਆਂ, ਇਹਨਾਂ ਦੇ ਖਿਲਾਫ ਵੀਹ ਤੋਂ ਵੱਧ ਜਿਹੜੇ ਮੁਕੱਦਮੇ ਦਰਜ ਨੇ, ਕਤਲ ਦੇ ਨੇ, ਲੁੱਟ ਖੋਹ ਦੇ ਨੇ, ਡਕੈਤੀ ਦੇ ਨੇ, ਚੋਰੀ ਦੇ ਨੇ ਤੇ ਆਰਮਜ਼ ਐਕਟ ਦੇ ਨੇ। ਇਹਨਾਂ ਦਾ ਮੋਡਸ ਆਪਰੈਂਡੀ ਜਿਹੜਾ ਇਹ ਸੀਗਾ ਕਿ ਇਹ ਹਾਈਵੇ ਦੇ ਨਾਲ ਸਿਚੁਏਟਡ ਘਰ, ਸ਼ੋਰੂਮਸ, ਸ਼ਾਪਸ ਤੇ ਇਹ ਟਾਰਗੇਟ ਕਰਦੇ ਸੀਗੇ ਤੇ ਉੱਥੇ ਇਹ ਰੈਕੀ ਕਰਕੇ ਵਾਰਦਾਤ ਨੂੰ ਅੰਜਾਮ ਦਿੰਦੇ ਸੀਗੇ। ਤੇ ਇੱਕ ਸੀਕ੍ਰੇਟ ਇਨਫੋਰਮੇਸ਼ਨ ਰਾਜਪੁਰਾ ਪੁਲਿਸ ਨੂੰ ਮਿਲੀ ਹੈ, ਜਿਹਦੇ 'ਚ ਡੀਐਸਪੀ ਰਾਜਪੁਰਾ ਬਿਕਰਮ ਬਰਾੜ, ਐਸਐਚਓ ਸਿਟੀ ਰਾਜਪੁਰਾ ਪ੍ਰਿੰਸਪ੍ਰੀਤ, ਇਹਨਾਂ ਦੀ ਟੀਮ ਨੇ ਐਕਟਿਵਲੀ, ਪ੍ਰੋਐਕਟਿਵਲੀ ਸਟੈਪ ਲੈਂਦੇ ਹੋਏ ਇਹਨਾਂ ਨੂੰ ਕਾਬੂ ਕੀਤਾ। ਅ, ਇੱਕ ਇਹਨਾਂ ਦੀ ਗੱਡੀ ਸੀਗੀ ਐਸ ਐਕਸ ਫੋਰ, ਜਿਹਨੂੰ ਇੰਟਰਸੈਪਟ ਕੀਤਾ ਗਿਆ, ਅ, ਜਿਹਦੇ ਤੇ ਇੱਕ ਜਾਲੀ ਨੰਬਰ ਲੱਗਿਆ ਹੋਇਆ ਸੀਗਾ H R fifty one C E nine three eight zero। ਤੇ ਇਹ ਜਦੋਂ ਕਾਬੂ ਕੀਤੇ ਗਏ ਤਾਂ ਇਹਨਾਂ ਦੇ ਕੋਲੋਂ ਤਿੰਨ ਵੈਪਨ, ਬੱਤੀ ਬੋਰ, ਅ, ਚਾਰ ਮੈਗਜ਼ੀਨ ਤੇ ਉੱਨੀ ਕਾਰਤੂਸ ਬਰਾਮਦ ਹੋਏ, ਇੱਕ ਕਮਾਨੀਦਾਰ ਚਾਕੂ ਤੇ ਕੁਝ ਟੂਲਸ ਜਿਹੜੇ ਤੁਸੀਂ ਦੇਖ ਰਹੇ ਹੋ ਇਹ ਬਰਾਮਦ ਹੋਏ, ਅ, ਜਿਹੜੇ ਇਹ ਘਰਾਂ ਦੇ ਵਿੱਚ ਵੜਨ ਵਾਸਤੇ ਤੇ ਵਾਰਦਾਤ ਕਰਨ ਵਾਸਤੇ ਇਹ ਯੂਜ਼ ਕਰਦੇ ਸੀਗੇ। ਤੇ ਇਹਨਾਂ ਦਾ criminal record already I have told ਕਿ ਵੀਹ ਦੇ ਕ- ਅ, ਕਰੀਬ ਇਹਨਾਂ ਤੇ ਪਰਚੇ ਹੈਗੇ ਆ। ਤੇ ਇਹਨਾਂ ਦਾ ਨਾਮ ਪ੍ਰਿੰਸ, ਰਾਜਨ, ਆਰਿਫ, ਵਿੱਕੀ ਤੇ ਮੁਹੰਮਦ ਸਾਹਿਲ, ਇਹ ਸਾਰੇ ਦਿੱਲੀ ਦੇ ਰਹਿਣ ਵਾਲੇ ਆ। ਤੇ ਇਸ ਤੋਂ ਇਲਾਵਾ ਅ, ਇਹਨਾਂ ਦੇ ਖਿਲਾਫ ਇੱਕ ਐਫ ਆਈ ਆਰ ਨੰਬਰ ਨੌਂ ਦਰਜ ਕੀਤੀ ਗਈ ਹੈ। ਉਹ ਤਿੰਨ ਸੌ ਬਿਆਸੀ, ਤਿੰਨ ਸੌ ਨੜਿਨਵੇਂ ਤੇ ਚਾਰ ਸੌ ਤਿਹੱਤਰ ਦੇ ਤਹਿਤ ਦਰਜ ਕੀਤੀ ਗਈ ਹੈ। ਤੇ ਇਨੀਸ਼ੀਅਲ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਸਾਹਮਣੇ ਆਇਆ ਕਿ ਇਹਨਾਂ ਨੇ ਲੁਧਿਆਣੇ ਤੇ ਜਲੰਧਰ 'ਚ ਰੈਕੀ ਕੀਤੀ ਸੀ, ਉੱਥੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦੇਣਾ ਸੀ, ਪਰ ਪ੍ਰੋਐਕਟਿਵਲੀ ਰਾਜਪੁਰਾ ਪੁਲਿਸ ਦੀ ਐਕਟਿਵ ਪ੍ਰੈਜ਼ੈਂਸ ਦੇ ਨਾਲ ਇਹ ਵਾਰਦਾਤਾਂ ਅਲਰਟ ਹੋ ਗਈਆਂ, ਅਵਰਟ ਹੋ ਗਈਆਂ ਤੇ ਅਸੀਂ ਇਹਨਾਂ ਦਾ ਰਿਮਾਂਡ ਹਾਸਲ ਕੀਤਾ। ਰਿਮਾਂਡ ਤੋਂ ਬਾਅਦ ਇਹਨਾਂ ਤੋਂ ਕਾਫੀ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ।
ਸਰ, ਇਹਨਾਂ ਦਾ ਮੇਨ ਲੀਡਰ ਔਰ ਇਹਨਾਂ ਵੱਲੋਂ ਅਹ, ਕਦ ਤੋਂ ਇੱਥੇ ਵਾਰਦਾਤਾਂ ਕੀਤੀ ਜਾ ਰਹੀਆਂ ਜੀ?
ਅ, ਇਹਨਾਂ ਦਾ ਮੇਨ ਲੀਡਰ ਹੈਗਾ ਪ੍ਰਿੰਸ ਤੇ ਰਾਜਨ, ਤੇ ਇਹਨਾਂ ਦਾ ਜਿਹੜਾ ਕ੍ਰਿਮੀਨਲ ਰਿਕਾਰਡ ਹੈਗਾ, ਉਹਨਾਂ ਤੇ ਵੀਹ ਦੇ ਕਰੀਬ ਪਰਚੇ ਦਰਜ ਨੇ। ਉਹ ਅਸੀਂ ਚੈੱਕ ਕਰ ਰਹੇ ਹਾਂ ਵੀ ਕਦੋਂ ਤੋਂ ਇਹ ਜਿਹੜੇ ਹੈਗੇ ਵਾਰਦਾਤਾਂ ਦੇ ਵਿੱਚ ਸ਼ਾਮਲ ਸੀ।
ਸਰ, ਪੰਜਾਬ ਵਿੱਚ ਵੀ ਇਹਨਾਂ ਨੇ ਕੋਈ ਵਾਰਦਾਤਾਂ ਦਿੱਤੀਆਂ ਅੰਜਾਮ?
ਅ, ਪੰਜਾਬ 'ਚ ਹੁਣ ਤੱਕ ਜੋ ਅਰਲੀਅਰ ਜਿਹੜੀ ਇਨੀਸ਼ੀਅਲ ਇਨਵੈਸਟੀਗੇਸ਼ਨ ਆ, ਉਹ 'ਚ ਇਹ ਪਤਾ ਲੱਗਿਆ ਵੀ ਇਹਨਾਂ ਨੇ ਰੈਕੀ ਕੀਤੀ ਸੀ ਤੇ ਜਲੰਧਰ ਤੇ ਲੁਧਿਆਣਾ 'ਚ ਇਹਨਾਂ ਨੇ ਵਾਰਦਾਤ ਕਰਨੀ ਸੀ, ਜਿਹੜੀ ਅਵਰਟ ਹੋ ਗਈ ਹੈ।
ਸਰ, ਜਿਹੜਾ ਅਸਲਾ ਹੈਗਾ
ਕਾਬੂ ਕਿਵੇਂ ਲੱਗੇ ਜੀ?
ਇਹ ਸਾਡੇ ਕੋਲ ਇੱਕ ਸੀਕ੍ਰੇਟ ਇਨਫੋਰਮੇਸ਼ਨ ਸੀਗੀ। ਸੀਕ੍ਰੇਟ ਇਨਫੋਰਮੇਸ਼ਨ ਦੇ ਬੇਸ ਤੇ ਇਹਨਾਂ ਨੇ ਨਾ- ਨਾਕਾ ਲਗਾਇਆ। ਨਾਕਾ ਲਗਾਉਂਦੇ ਸਾਰ ਹੀ ਇਹਨਾਂ ਨੂੰ ਪਤਾ ਲੱਗਿਆ ਵੀ ਇੱਕ ਗੱਡੀ ਜਿਹੜੀ ਆ ਰਹੀ ਹੈ ਜਿਹਤੇ ਜਾਲੀ ਨੰਬਰ ਲੱਗਿਆ ਹੋਇਆ। ਉਹ ਗੱਡੀ ਨੂੰ ਜਦੋਂ ਕਾਬੂ ਕੀਤਾ ਗਿਆ ਤਾਂ ਉੱਥੋਂ ਇਹ ਬੰਦੇ ਮਿਲੇ।
ਸਰ, ਰਾਜਪੁਰ ਵੀ ਕੋਈ ਪਲਾਨ ਕਰ ਰਹੇ ਸੀਗੇ ਇਹੋ ਜਿਹੀ ਕੋਈ ਘਟਨਾ ਨੂੰ?
ਨਹੀਂ, ਰਾਜਪੁਰਾ ਚ ਹਲੇ ਨਹੀਂ ਪਤਾ ਲੱਗਿਆ। ਅ, ਹਲੇ ਇਹਨਾਂ ਦਾ ਪਲਾਨ ਜਿਹੜਾ ਸੀਗਾ ਦਿੱਲੀ, ਅ, ਲੁਧਿਆਣਾ ਤੇ ਜਲੰਧਰ ਦੇ ਵਿੱਚ ਵਾਰਦਾਤ ਕਰਨੀ।
ਸਰ, ਜਿਹੜੇ ਅਸਲਾ ਬਰਾਮਦ ਹੋਇਆ, ਇਹ ਲਾਇਸੈਂਸੀ ਹੈ ਜਾਂ ਚੋਰੀ ਦਾ ਜਾਂ ਕਿਸ ਤਰ੍ਹਾਂ ਜੀ?
ਇਹ ਇਹ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਪਰ ਇਹ ਬੱਤੀ ਬੋਰ ਦੇ ਕਰੀਬ, ਬੱਤੀ ਬੋਰ ਦੇ ਹੈਗੇ ਆ ਜਿਹੜੇ ਵੈਪਨਸ ਨੇ।
ਸਰ, ਨੇੜੇ ਤੇੜੇ ਕਿਤੇ ਕਿੱਥੇ ਕੋਈ ਕਾਰਵਾਈ ਪਾਈ ਹੈ ਜੀ ਕੋਈ ਨੇੜੇ ਰਾਜਪੁਰੇ ਦੇ ਜੀ?
ਔਰ ਇਹ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਪਟਿਆਲਾ ਜਾਂ ਨੇੜੇ? ਸਰ ਜੀ, ਕਿੰਨੇ ਦਿਨ ਦਾ ਕਿੰਨੇ ਦਿਨ ਦਾ ਰਿਮਾਂਡ ਹੈ ਸਰ?
ਰਿਮਾਂਡ ਇੱਕ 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 ਦਿਨ ਦਾ ਰਿਮਾਂਡ ਹੈ, ਪਰ ਇਹਨੂੰ ਐਕਸਟੈਂਡ ਕਰਵਾਵਾਂਗੇ ਅਸੀਂ, ਕਿਉਂਕਿ ਇਹਦੇ ਵਿੱਚ ਥੋਰੋਲੀ ਅਸੀਂ ਇਨਵੈਸਟੀਗੇਟ ਕਰਨ ਦੀ ਲੋੜ ਹੈ।
ਸਰ, ਇਹ ਦਿੱਲੀ ਤੋਂ ਵੀ ਆ ਰਹੇ ਸੀ ਵਾਰਦਾਤ ਨੂੰ, ਦਿੱਲੀ ਤੋਂ ਜਾ ਰਹੇ ਸੀ, ਆ ਰਹੇ ਇੱਥੋਂ?
ਯੈਸ ਯੈਸ, ਦਿੱਲੀ ਤੋਂ ਆ ਰਹੇ ਸੀਗੇ।
ਸਰ, ਇਹੀ ਬੰਦੇ ਆ ਕਿ ਹੋਰ ਵੀ ਗੈਂਗ ਇਹਨਾਂ ਦੇ ਨਾਲ ਲੱਗਦਾ ਵੀ ਹੋਰ ਵੀ ਗੈਂਗ ਦੇ ਸੰਬੰਧ?
ਪੰਜ ਪੰਜ ਬੰਦੇ ਹੈਗੇ ਆ, ਤਾਂ ਅਸੀਂ ਇਹਨਾਂ ਨੂੰ ਥੋਰੋਲੀ ਇਨਵੈਸਟੀਗੇਟ ਕਰਾਂਗੇ। ਹੋ ਸਕਦਾ ਇਹਨਾਂ ਦੇ ਨਾਲ ਹੋਰ ਵੀ ਬੰਦੇ ਸ਼ਾਮਲ
ਸਰ, ਇੱਕ ਵੈਪਨਸ ਕੰਟਰੀ ਮੇਡ ਨੇ ਜਾਂ ਇੰਪੋਰਟ ਇੰਪੋਰਟਡ ਵੈਪਨ ਨੇ?
ਹੋਣ। ਨਹੀਂ, country made weapons.
Country made.
Yes.
ਤੇ ਵਹੀਕਲ ਦੇ ਜਿਹੜਾ ਓਨਰ ਦਾ, ਉਹ ਜਿਹੜਾ ਚੋਰੀ ਕਰਿਆ ਹੋਇਆ ਸੀ ਜਾਂ ਜਾਲੀ ਉਹ ਲੱਗਿਆ ਹੋਇਆ ਸੀ, ਉਹ ਪਤਾ ਲੱਗਿਆ ਉਹਦਾ?
ਉਹ ਅਸੀਂ ਉਹ ਅਸੀਂ ਤਸਦੀਕ ਕਰਾ ਰਹੇ ਹਾਂ।
ਚੋਰੀ ਹੋਈ?
ਉਹ ਚੈਸੀ ਨੰਬਰ, ਇੰਜਨ ਨੰਬਰ ਵਗੈਰਾ ਤੋਂ ਅਸੀਂ ਐਡਰੈਸ ਕਢਾ ਰਹੇ ਹੈਗੇ ਹਾਂ, ਤੇ ਉਹ ਅਸੀਂ ਬੇਸਿਕਲੀ ਉਹਨੂੰ ਵੈਰੀਫਾਈ ਕਰ ਲਾਂਗੇ ਵੀ ਕਿੱਥੋਂ ਇਹਨਾਂ ਨੇ ਚੋਰੀ ਵਗੈਰਾ ਕੀਤੀ ਹੈ ਜਾਂ ਕੀ ਲੁੱਟ ਲੁੱਟ ਖੋਹ ਕੀਤੀ ਹੈਗੀ।
ਜਿਸ ਤਰ੍ਹਾਂ ਲੁੱਟ ਖੋਹ ਕਰਦੇ ਸੀ ਜਾਂ ਕਿਸੇ ਦੇ ਘਰ ਦੇ ਵਿੱਚ, ਉਹ ਚੋਰੀ ਦਾ ਸਮਾਨ ਜਿੱਥੇ ਵੇਚਦੇ ਸਨ, ਉੱਥੇ ਵੀ ਤਹਿ ਤੱਕ ਜਾਇਆ ਜਾਵੇਗਾ?
ਡੈਫੀਨੇਟਲੀ, ਜਿੱਥੇ ਵੀ ਜੋ ਵੀ ਇਸ ਇਨਵੋਲਵ ਹੋਇਆ ਸਪਲਾਈ ਚੇਨ 'ਚ, ਉਹ ਉਹਨੂੰ ਅਸੀਂ ਐਪਰੀਹੈਂਡ ਕਰਾਂਗੇ।
ਸਰ, ਇਹਨਾਂ ਨੇ ਦੱਸਿਆ ਜੀ ਇਹ ਪੌੜੀ ਦਾ ਕਿਸ ਤਰ੍ਹਾਂ ਇਸਤੇਮਾਲ ਕਰਕੇ ਵੜਦੇ ਸੀ ਘਰ ਦੇ ਵਿੱਚ ਤੇ ਕਿਸ ਤਰ੍ਹਾਂ ਇਹ ਮਤਲਬ
ਇਹ ਇਹ ਇਹਨਾਂ ਦੀ ਪੁੱਛਗਿੱਛ ਡਿਟੇਲ 'ਚ ਕਰਾਂਗੇ, ਬਟ ਜਿਹੜੀ ਇਨੀਸ਼ੀਅਲ ਇਨਵੈਸਟੀਗੇਸ਼ਨ ਆ, ਉਹ 'ਚ ਇਹੀ ਸਾਹਮਣੇ ਆਇਆ ਵੀ ਜਿਹੜੇ ਟੂਲਸ, ਜਿਹੜੇ ਪੌੜੀ ਜਾਂ ਇਹ ਜਿਹੜੀਆਂ ਟੂਲਸ ਨੇ, ਉਹ ਇਹ ਐਂਟਰ ਕਰਨ ਵਾਸਤੇ ਯੂਜ਼ ਕਰਦੇ ਸੀਗੇ।
ਜੇ ਕੋਈ ਵਿਰੋਧ ਕਰਦਾ ਸੀ, ਉਹਨੂੰ ਮਾਰ ਮੂਰ ਵੀ ਦਿੰਦੇ ਸੀ, ਕੁਝ ਇਹੋ ਜਿਹਾ ਪਰਚਾ ਵੀ ਦਰਜ ਹੈ ਇਹਨਾਂ ਤੇ?
ਤਿੰਨ ਸੌ ਦੋ ਦੇ ਵੀ ਪਰਚੇ ਦਰਜ ਨੇ, ਡਕੈਤੀ ਦੇ ਵੀ ਦਰਜ ਨੇ, ਤੇ ਇਹ ਬੜਾ ਇੰਟਰਸਟੇਟ ਵੱਡਾ ਇੱਕ ਗੈਂਗ ਸੀਗਾ ਜਿਹੜਾ ਇਹ।
News eighty-nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।